ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਤਿੰਨਾਂ ਦੇ ਜਨਮ ਦਿਹਾੜੇ ਤੇ ਵਿਚਾਰਾਂ ਸਾਂਝੀਆਂ ਕਰੀਏ ਜੀ। ਮਾਝੇ ਦੀ ਧਰਤੀ, ਸ਼ਹੀਦਾਂ ਦੀ ਧਰਤੀ ਔਰ ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਹੋਇਆ ਹੈ। ਨਗਰ ਹੈ ਪਹੂਵਿੰਡ ਭਿੱਖੀਵਿੰਡ ਦੇ ਨਜ਼ਦੀਕ ਪਿਆਰਿਓ, ਜਿੱਥੇ ਕਿ ਮਾਤਾ ਜਿਊਣੀ ਜੀ ਅਤੇ ਭਾਈ ਭਗਤੂ ਜੀ ਤਿੰਨਾਂ ਦੇ ਗ੍ਰਹਿ ਵਿਖੇ ਇੱਕ ਪੁੱਤਰ ਜਨਮ ਲੈਂਦਾ ਹੈ ਦੀਪਾ ਨਾਮ। ਔਰ ਭਾਈ ਭਗਤੂ ਤੇ ਮਾਤਾ ਜਿਊਣੀ ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਵਿੱਚ ਅਨੰਦਪੁਰ ਸਾਹਿਬ ਦੇ ਦਰਸ਼ਨ ਮੇਲੇ ਕਰਦੇ ਨੇ, ਗੁਰੂ ਘਰ ਦੇ ਨਾਲ ਜੁੜੇ ਹੋਏ ਨੇ। ਔਰ ਇਹਨਾਂ ਨੂੰ ਇੱਥੋਂ ਹੀ ਸਤਿਗੁਰੂ ਦੀ ਕਿਰਪਾ ਦੇ ਨਾਲ ਪੁੱਤਰ ਦੀ ਬਖਸ਼ਿਸ਼ ਹੋਈ, ਪੁੱਤਰ ਦੀ ਪ੍ਰਾਪਤੀ ਹੋਈ। ਤੋ ਗੁਰੂ ਸਵਾਰਿਓ, ਇਹਨਾਂ ਦੇ ਘਰੇ ਦੀਪ ਜਲਿਆ, ਨਾਂ ਰੱਖਿਆ ਗਿਆ ਦੀਪਾ। ਔਰ ਜਦੋਂ ਛੋਟੇ ਹੁੰਦਿਆਂ ਤੋਂ ਹੀ ਲੈ ਕੇ ਸਤਿਗੁਰਾਂ ਦੇ ਦਰਸ਼ਨਾਂ ਵਾਸਤੇ ਗਏ ਤੇ ਸਤਿਗੁਰੂ ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ। ਉਹਨਾਂ ਨੇ ਹੀ ਨਾਮਕਰਨ ਇਹਨਾਂ ਦਾ ਕੀਤਾ। ਵੱਡੇ ਹੋਏ ਥੋੜ੍ਹੇ ਜਿਹੇ, ਅੰਮ੍ਰਿਤ ਪਾਨ ਕੀਤਾ, ਗੁਰੂ ਵਾਲੇ ਬਣ ਗਏ ਔਰ ਦੀਪ ਸਿੰਘ ਨਾਮ ਰੱਖਿਆ ਗਿਆ। ਤੇ ਗੁਰੂ ਸਵਾਰਿਓ, ਕਦੀ ਅਨੰਦਪੁਰ ਸਾਹਿਬ ਚਲੇ ਜਾਣਾ, ਕਦੀ ਨਗਰ ਪਹੂਵਿੰਡ ਆ ਜਾਣਾ। ਇਸੇ ਤਰ੍ਹਾਂ ਹੀ ਸਤਿਗੁਰੂ ਦੀ ਕਿਰਪਾ ਚੱਲਦੀ ਰਹੀ। ਥੋੜ੍ਹੇ ਜਿਹੇ ਵੱਡੇ ਹੋਏ ਤੇ ਸਤਿਗੁਰੂ ਦੀਆਂ ਬਖਸ਼ਿਸ਼ਾਂ ਹੋਈਆਂ ਪਿਆਰਿਓ, ਸਤਿਗੁਰਾਂ ਦੇ ਕੋਲ ਪੱਕੇ ਤੌਰ ਤੇ ਰਹਿਣੇ ਸ਼ੁਰੂ ਹੋ ਗਏ। ਅਨੰਦਪੁਰ ਸਾਹਿਬ ਵਿਖੇ ਅੰਮ੍ਰਿਤ ਛਕ ਲਿਆ, ਖਾਲਸਾਈ ਬਾਣਾ ਪਾਉਣਾ ਸ਼ੁਰੂ ਕਰ ਦਿੱਤਾ। ਘੋੜ ਸਵਾਰੀ, ਨੇਜੇਬਾਜ਼ੀ, ਤਲਵਾਰ ਚਲਾਉਣੀ, ਗੱਤਕਾ, ਹਰ ਤਰ੍ਹਾਂ ਦੇ ਵਿੱਚ ਨਿਪੁੰਨ ਹੋ ਗਏ ਤੇ ਨਾਲ ਹੀ ਪਿਆਰਿਓ ਨਾਮ ਬਾਣੀ ਦੇ ਰਸੀਏ ਬਣ ਗਏ। ਨਿਤਨੇਮ ਕਰਨਾ, ਬਾਣੀਆਂ ਪੜ੍ਹਨੀਆਂ, ਮਿੱਠੀ ਆਵਾਜ਼ ਦੇ ਵਿੱਚ ਸਤਿਗੁਰਾਂ ਦੇ ਬੜੇ ਪਿਆਰੇ ਸਿੱਖ ਬਣ ਗਏ। ਪਿਆਰਿਓ, ਸਹਿਜੇ ਸਹਿਜੇ ਸਮਾਂ ਵਿਚਰਦਾ ਗਿਆ। ਅਨੰਦਪੁਰ ਸਾਹਿਬ ਦੇ ਘੇਰੇ ਸਮੇਂ ਗੁਰੂ ਸਾਹਿਬ ਨੇ ਕੁਝ ਮਹਾਨ ਕਾਰਜ ਇਹਨਾਂ ਕੋਲੋਂ ਕਰਵਾਉਣੇ ਸਨ। ਭਾਈ ਮਣੀ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਇਹਨਾਂ ਨੂੰ ਸਤਿਗੁਰਾਂ ਨੇ ਅਨੰਦਪੁਰ ਸਾਹਿਬ ਵਾਲੀ ਜੰਗ ਤੋਂ ਪਹਿਲਾਂ ਹੀ ਆਪਣੇ ਘਰਾਂ ਨੂੰ ਭੇਜ ਦਿੱਤਾ।
ਹੁਣ ਜੰਗ ਯੁੱਧ ਦਾ ਸਮਾਂ ਚੱਲਿਆ ਤੇ ਪਿਆਰਿਓ, ਇਹ ਆਪਣੇ ਜੀਵਨ ਦੇ ਵਿੱਚ ਰੂਪੋਸ਼ ਹੋ ਕੇ ਵਿਚਰੇ। ਅਨੰਦਪੁਰ ਸਾਹਿਬ ਦਾ ਜੰਗ ਹੋ ਗਿਆ ਹੈ, ਚਮਕੌਰ ਵਾਲਾ ਜੰਗ ਹੋ ਗਿਆ, ਮੁਕਤਸਰ ਵਾਲਾ ਜੰਗ ਹੋ ਗਿਆ। ਉਪਰੰਤ ਜਿਸ ਵੇਲੇ ਤਲਵੰਡੀ ਸਾਬੋ ਕੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹੁੰਚ ਗਏ, ਉੱਥੇ ਫਿਰ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਕਮਰ ਕੱਸਾ ਖੋਲ੍ਹਿਆ, ਦਮ ਲਿਆ ਤੇ ਨਾਂ ਪੈ ਗਿਆ ਜੀ ਦਮਦਮਾ ਸਾਹਿਬ। ਦਮਦਮਾ ਸਾਹਿਬ ਵਿਖੇ ਸਤਿਗੁਰੂ 9-10 ਮਹੀਨੇ ਰਹੇ। ਉੱਥੇ ਹੀ ਗੁਰੂ ਕੇ ਮਹਿਲ ਦਿੱਲੀ ਤੋਂ ਪਹੁੰਚ ਜਾਂਦੇ ਨੇ ਤੇ ਇੱਥੇ ਹੀ ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ ਸਤਿਗੁਰਾਂ ਦੇ ਕੋਲ ਨੇ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਗੁਰਬਾਣੀ ਦੇ ਵੱਲੇ ਧਿਆਨ ਹੋਇਆ, ਗੁਰਬਾਣੀ ਦਾ ਉਤਾਰਾ ਕਰਨ ਦਾ ਧਿਆਨ ਹੋਇਆ। ਜਿਹੜੀ ਬੀੜ ਆਪ ਜੀ ਦੇ ਸਨਮੁਖ ਸਾਹਮਣੇ ਹੈ ਪਿਆਰਿਓ, ਇਹ ਦਮਦਮੀ ਬੀੜ ਹੈ ਜਿਹੜੀ ਉੱਥੇ ਲਿਖਵਾਈ। ਬੀੜ ਪਹਿਲੀ ਜਿਹੜੀ ਸੀ ਪਿਆਰਿਓ, ਪੰਜਾਂ ਗੁਰੂਆਂ ਦੀ ਬਾਣੀ ਉਹਦੇ ਚ ਦਰਜ ਸੀ, ਉਹ ਧੀਰ ਮੱਲੀਆਂ ਦੇ ਕੋਲ ਸੀ ਤੇ ਸਤਿਗੁਰੂ ਨੇ ਪੰਜ ਸਿੰਘ ਭੇਜੇ ਕਿ ਬਾਣੀ ਦਾ ਉਤਾਰਾ ਕਰਨਾ ਹੈ, ਬੀੜ ਸਾਨੂੰ ਦੇ ਦਿੱਤੀ ਜਾਵੇ। ਪਰ ਪਿਆਰਿਓ, ਗੁਰਗੱਦੀ ਕਰਕੇ ਖਾਰ ਖਾਂਦੇ ਸੀ ਕਿ ਗੁਰਗੱਦੀ ਸਾਨੂੰ ਪ੍ਰਾਪਤ ਨਹੀਂ ਹੋਈ, ਸਾਡੇ ਪਰਿਵਾਰ 'ਚ ਨਹੀਂ ਆਈ। ਇਸ ਕਰਕੇ ਕਹਿਣ ਲੱਗੇ, ਜੇ ਗੁਰੂ ਇੰਨਾ ਹੀ ਯਾਰਾ ਹੈ ਜਾਂ ਆਪਣੇ ਆਪ ਨੂੰ ਦਸਵਾਂ ਗੁਰੂ ਅਖਵਾਉਂਦਾ ਹੈ ਤੇ ਆਪ ਬਾਣੀ ਕਿਉਂ ਨਹੀਂ ਲਿਖ ਲੈਂਦਾ? ਜਿਸ ਵੇਲੇ ਸਿੰਘਾਂ ਨੇ ਜਾ ਕੇ ਪਿਆਰਿਓ ਸੁਨੇਹਾ ਦਿੱਤਾ ਤੇ ਦਮਦਮਾ ਸਾਹਿਬ ਵਿਖੇ ਦੋ ਤੰਬੂ ਲੱਗੇ, ਇੱਕ ਦੇ ਵਿੱਚ ਸਤਿਗੁਰੂ ਬੈਠਦੇ ਨੇ, ਦੂਜੇ ਵਿੱਚ ਭਾਈ ਮਣੀ ਸਿੰਘ ਜੀ ਬੈਠਦੇ ਨੇ। ਤੇ ਉੱਥੇ ਪਿਆਰਿਓ ਆਪਾਂ ਸ਼ਬਦ ਪੜ੍ਹਦੇ ਹਾਂ, ਧੁਰ ਕੀ ਬਾਣੀ ਆਈ। ਫਿਰ ਇਹ ਜਿਹੜੀ ਧੁਰ ਕੀ ਬਾਣੀ ਸੀ, ਜਦੋਂ ਅੰਤਰ ਧਿਆਨ ਹੋ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੈਠਦੇ ਸੀ ਤੇ ਉਹ ਬਾਣੀ ਆਉਂਦੀ ਸੀ ਔਰ ਅੱਗੇ ਭਾਈ ਮਣੀ ਸਿੰਘ ਹੋਰਾਂ ਨੂੰ ਲਿਖਵਾ ਕੇ ਇੰਨ ਬਿੰਨ ਹੂ ਬੂ ਇੱਕ ਇੱਕ ਅੱਖਰ ਲਗ ਮਾਤਰ ਕੰਨਾ ਡੰਡੀ ਝੁਮਕੀ, ਕਿਸੇ ਵੀ ਅੱਖਰ ਦੇ ਵਿੱਚ ਭੋਰਾ ਵੀ ਫਰਕ ਨਹੀਂ ਰਿਹਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਵੱਲੋਂ ਭੇਜੀ ਹੋਈ ਬਾਣੀ ਆਪ ਲਿਖਵਾ ਰਹੇ ਸਨ। ਗ੍ਰੰਥ ਸੰਪੂਰਨ ਹੋ ਗਿਆ ਪਿਆਰਿਓ, ਤੇ ਇਹ ਦਮਦਮੀ ਜਿਹੜਾ ਬੀੜ ਅਖਵਾਉਣੀ ਸ਼ੁਰੂ ਹੋ ਗਈ ਔਰ ਸਤਿਗੁਰਾਂ ਨੇ ਨਾਲ ਹੀ ਕਹਿ ਦਿੱਤਾ ਕਿ ਜਿਹੜੀ ਬਾਣੀ ਸਾਨੂੰ ਨਹੀਂ ਦਿੱਤੀ, ਉਹ ਬਾਣੀ ਜਿਹੜੀ ਹੈ ਖਾਰੀ ਬੀੜ ਹੈ, ਉਸ ਨੂੰ ਖਾਰੀ ਬੀੜ ਦਾ ਨਾਮ ਦੇ ਦਿੱਤਾ। ਔਰ ਪਿਆਰਿਓ, ਇਸ ਗੁਰਬਾਣੀ ਦੇ ਵਿੱਚ ਪੰਜ ਗੁਰੂਆਂ ਦੇ ਪਹਿਲਾਂ ਔਰ ਛੇਵੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦਰਜ ਕੀਤੀ ਗਈ। ਕਹਿੰਦੇ ਨੇ ਕਿ ਉੱਥੇ ਕਲਮਾਂ ਘੜ ਘੜ ਕੇ ਸਿਆਹੀ ਦੇ ਨਾਲ ਜਦੋਂ ਲਿਖਦੇ ਸੀ, ਔਰ ਅੱਜ ਵੀ ਅਪਾਰ ਬਖਸ਼ਿਸ਼ ਕਿਰਪਾ ਹੈ ਪਿਆਰਿਓ, ਉੱਥੇ ਜਿਹਨੂੰ ਕੱਖ ਨਹੀਂ ਨਾ ਆਉਂਦਾ, ਉਹ ਉੱਥੇ ਅਰਦਾਸ ਬੇਨਤੀ ਕਰੇ ਤੇ ਉੱਥੇ ਉਂਗਲ ਦੇ ਨਾਲ ਹੀ ਜ਼ਮੀਨ ਦੇ ਉੱਤੇ ਲਿਖ ਦੇਵੇ ਤੇ ਪਿਆਰਿਓ, ਉਹਨੂੰ ਲਿਖਣਾ ਆ ਜਾਂਦਾ। ਇੰਨੀ ਬੜੀ ਮਹਾਨ ਕਿਰਪਾ ਹੈ ਦਮਦਮਾ ਸਾਹਿਬ। ਸੋ ਗੁਰਬਾਣੀ ਬਿਲਕੁਲ ਤਿਆਰ ਬਰ ਤਿਆਰ ਹੋ ਗਈ, ਲਿਖੀ ਗਈ। ਔਰ ਇਸ ਤੋਂ ਉਪਰੰਤ ਭਾਈ ਮਣੀ ਸਿੰਘ ਨੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਸ਼ੰਕਾ ਕੀਤਾ, ਕਹਿਣ ਲੱਗੇ, ਗੁਰੂ ਸਾਹਿਬ, ਜਿਤਨੇ ਗੁਰੂ ਹੋਏ ਨੇ, ਸਾਰਿਆਂ ਨੇ ਆਪਣੇ ਮੁਖਾਰਬਿੰਦ ਤੋਂ ਬਾਣੀ ਉਚਾਰੀ ਤੇ ਉਹਨਾਂ ਦੀ ਬਾਣੀ ਦਰਜ ਹੋ ਗਈ। ਤੁਸੀਂ ਛਿਆਂ ਗੁਰੂਆਂ ਦੀ ਬਾਣੀ ਦਰਜ ਕਰ ਲਈ, ਆਪਣੀ ਬਾਣੀ ਤੁਸੀਂ ਕਿਉਂ ਨਹੀਂ ਵਿੱਚ ਪਾਈ? ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਭਾਈ ਮਣੀ ਸਿੰਘ ਜੀ, ਮੈਂ ਸੇਵਕ ਹਾਂ ਇਹਨਾਂ ਗੁਰੂਆਂ ਦਾ, ਮੈਂ ਦਾਸ ਹਾਂ। ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਗੁਰੂ ਨਹੀਂ ਹਾਂ, ਮੈਂ ਸੇਵਕ ਹਾਂ। ਤੇ ਫਿਰ ਸੇਵਕ ਜਿਹੜੇ ਨੇ ਗੁਰੂਆਂ ਦੇ ਬਰੋਬਰ ਆਪਣੀ ਬਾਣੀ ਦਰਜ ਨਹੀਂ ਕਰਦੇ ਪਿਆਰਿਓ। ਇਸ ਕਰਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਸ ਗੁਰਬਾਣੀ ਦੇ ਵਿੱਚ ਆਪਣੀ ਬਾਣੀ ਦਰਜ ਨਹੀਂ ਕੀਤੀ, ਪਰ ਆਪਣੇ ਮੁਖਾਰਬਿੰਦ ਤੋਂ ਛਿਆਂ ਗੁਰੂਆਂ ਦੀ ਬਾਣੀ ਇਨ ਬਿਨ ਇਹਦੇ ਵਿੱਚ ਦਰਜ ਹੈ। ਇੱਕ ਅੱਖਰ ਲਗ ਤੁਕ ਮਾਤਰਾ ਦਾ ਕੋਈ ਫਰਕ ਨਹੀਂ ਹੈ ਪਿਆਰਿਓ। ਸੋ ਕਹਿਣ ਦਾ ਭਾਵ ਕਿ ਆਪਣੇ ਆਪ ਨੂੰ ਦਾਸ ਖੁਆਇਆ ਤੇ ਗੁਰਬਾਣੀ ਦਰਜ ਕੀਤੀ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਨੰਦੇੜ ਸਾਹਿਬ ਵਿਖੇ ਬਖਸ਼ਿਸ਼ ਕੀਤੀ। ਆਪ ਜੀ ਨੰਦੇੜ ਨੂੰ ਚਲੇ ਗਏ, ਮਗਰੋਂ ਜੰਗਾਂ ਯੁੱਧਾਂ ਦਾ ਕੰਮ ਚੱਲ ਪਿਆ ਔਰ ਬਾਬਾ ਦੀਪ ਸਿੰਘ ਜੀ ਇਹ ਰਾਜਸਥਾਨ ਦੇ ਇਲਾਕੇ ਦੇ ਵਿੱਚ ਵਿਚਰ ਰਹੇ ਨੇ। ਜਿਸ ਵੇਲੇ ਸਿੱਖਾਂ ਦਾ ਕਤਲੇਆਮ ਬੜੇ ਭਾਰੀ ਜ਼ੋਰ ਨਾਲ ਹੋ ਰਿਹਾ ਸੀ, ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਬੜਾ ਵੱਡਾ ਰਾਜ ਕੀਤਾ ਔਰ ਪਿਆਰਿਓ, ਅਖੀਰ ਉਹਨਾਂ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਵਿੱਚੋਂ ਗ੍ਰਿਫਤਾਰ ਕਰ ਲਿਆ। ਜਿਤਨੇ ਸਿੱਖ ਸੀ ਉਹਨਾਂ ਦੇ ਨਾਲ, ਉਹਨਾਂ ਨੂੰ ਬੰਨ੍ਹ ਕੇ ਪਹਿਲਾਂ ਲਾਹੌਰ ਵੱਲੇ ਲੈ ਕੇ ਗਏ। ਕਹਿਣ ਲੱਗੇ ਕਿ ਜੇ ਆਪਾਂ ਇਤਨੇ ਕੁ ਸਿੰਘ ਜਾ ਕੇ ਦਿੱਲੀ ਵਿਖਾਏ ਨਾ, ਤੇ ਆਪਾਂ ਨੂੰ ਬਾਦਸ਼ਾਹ ਕਹੇਗਾ ਕਿ ਤੁਸੀਂ 9 ਮਹੀਨੇ ਘੇਰਾ ਰੱਖਿਆ ਤੇ ਇੰਨੇ ਕੁ ਸਿੰਘ ਸੀ।
ਇਹਨਾਂ ਨੇ ਕੀ ਕੀਤਾ ਕਿ ਗੱਡੇ ਭਰ ਕੇ ਲਾਹੌਰ ਵੱਲ ਤੁਰ ਪਏ ਔਰ ਜਿਤਨੇ ਵੀ ਰਸਤੇ ਦੇ ਵਿੱਚ ਕੋਈ ਵੀ ਸਿੱਖ ਮਿਲਦਾ ਜਿਹਦੇ ਸਿਰ ਤੇ ਪਿਆਰੇ ਜੂੜਾ ਸੀ ਨਾ, ਉਹਨਾਂ ਨੂੰ ਫੜ ਫੜ ਕੇ ਇਹਨਾਂ ਨੇ ਸ਼ਹੀਦ ਕਰਨਾ ਸ਼ੁਰੂ ਕੀਤਾ। ਉਹਨਾਂ ਦੇ ਸਿਰ ਨੇਜਿਆਂ ਤੇ ਟੰਗ ਲਏ ਔਰ ਧੜ ਗੱਡਿਆਂ ਦੇ ਉੱਤੇ ਲੱਦ ਲਏ। ਅਖੀਰ ਲਾਹੌਰ ਤੋਂ ਵਾਪਸ ਦਿੱਲੀ ਵੱਲ ਜਦੋਂ ਰਵਾਨਗੀ ਹੋਈ ਤੇ ਪਿਆਰਿਓ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸ਼ਹੀਦਾਂ ਦੇ ਸਿਰ ਅਤੇ ਧੜ ਲੈ ਕੇ ਦਿੱਲੀ ਵੱਲ ਨੂੰ ਪਹੁੰਚੇ। ਉਸ ਵੇਲੇ ਖੁਰਾ ਖੋਜ ਮਿਟਾਉਣ ਦੀ ਖਾਤਰ ਇਹਨਾਂ ਨੇ ਬੜੀ ਵੱਡੀ ਵਿਉਂਤਬੰਦੀ ਕੀਤੀ। ਹਰਿਮੰਦਰ ਸਾਹਿਬ ਨੂੰ ਪੂਰ ਦਿੱਤਾ, ਸਰੋਵਰ ਨੂੰ ਪੂਰ ਦਿੱਤਾ, ਹਰਿਮੰਦਰ ਸਾਹਿਬ ਨੂੰ ਢਾਹ ਦਿੱਤਾ। ਔਰ ਜਦੋਂ ਬਾਬਾ ਦੀਪ ਸਿੰਘ ਜੀ ਹੋਰਾਂ ਨੂੰ ਪਤਾ ਲੱਗਾ, ਇਹ ਫਿਰ ਆਪਣੇ ਟਿਕਾਣਿਆਂ ਤੋਂ ਕੁਝ ਥੋੜ੍ਹੇ ਸਿੰਘਾਂ ਦੇ ਨਾਲ ਇਹ ਮਾਝੇ ਵੱਲ ਨੂੰ ਤੁਰਦੇ ਨੇ ਔਰ ਜਿਸ ਵੇਲੇ ਗੋਹੜਵਾਲ ਦੇ ਮੈਦਾਨ ਗੋਲਵੜ ਪਹੁੰਚਦੇ ਨੇ, ਇੱਥੇ ਆਣ ਕੇ ਸਾਰੇ ਸਿੱਖਾਂ ਨੂੰ ਇੱਕ ਲਕੀਰ ਖਿੱਚ ਕੇ ਕਹਿਣ ਲੱਗੇ, ਭਾਈ ਜਿਹੜੇ ਪਰਿਵਾਰ ਦੇ ਨਾਲ ਪਿਆਰ ਰੱਖਦੇ ਨੇ, ਜਿਹੜੇ ਪਰਿਵਾਰ ਦੇ ਨਾਲ ਵਿਚਰਨਾ ਚਾਹੁੰਦੇ ਨੇ, ਉਹ ਵਾਪਸ ਜਾ ਸਕਦੇ ਆ। ਜਿਹੜੇ ਤਲੀ ਤੇ ਧਰ ਕੇ ਆਏ ਨੇ, ਉਹ ਆਣ ਕੇ ਤੇ ਸਾਡੇ ਨਾਲ ਇਸ ਲੀਕ ਨੂੰ ਟੱਪ ਕੇ ਅੱਗੇ ਜਾ ਸਕਦੇ ਆ। ਸੋ ਪਿਆਰਿਓ, ਜਿਤਨਾ ਖਾਲਸਾ ਸੀ ਉਹ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਖਾਲਸਾ ਜੁੜ ਗਿਆ ਹੈ। ਜੈਕਾਰੇ ਛੱਡਦੇ ਹੋਏ ਗੋਲਵੜ ਲਕੀਰ ਟੱਪ ਕੇ ਬਾਬੇ ਦੀਪ ਸਿੰਘ ਦੇ ਨਾਲ ਅੱਗੇ ਤੁਰ ਪਏ ਨੇ। ਇੱਥੋਂ ਜੰਗ ਸ਼ੁਰੂ ਪਿਆਰਿਓ ਹੋਣਾ ਸ਼ੁਰੂ ਹੋ ਗਿਆ। ਚੱਲਦਾ ਚੱਲਦਾ ਬਾਬਾ ਨੋਹ ਸਿੰਘ ਦੀ ਜਗ੍ਹਾ ਜਿੱਥੇ ਬਣੀ ਹੈ ਪਿਆਰਿਓ, ਉੱਥੇ ਬਾਬਾ ਨੋਹ ਸਿੰਘ ਜੀ ਸ਼ਹੀਦੀ ਪ੍ਰਾਪਤ ਕਰਦੇ ਨੇ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਧਰੋਂ ਜਾਈਏ ਤੇ ਖੱਬੇ ਹੱਥ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਹੈ, ਜਿੱਥੇ ਘਮਸਾਨ ਦੇ ਯੁੱਧ ਦੇ ਵਿੱਚ ਉੱਥੇ ਜਦੋਂ ਦੋਵਾਂ ਜਰਨੈਲਾਂ ਦੇ, ਬਾਬਾ ਦੀਪ ਸਿੰਘ ਤੇ ਇੱਕ ਪਠਾਨ ਬੜਾ ਆਪਣੇ ਆਪ ਨੂੰ ਕਹਿੰਦਾ ਕਹਾਉਂਦਾ ਹੈ, ਜਦੋਂ ਪਿਆਰਿਓ ਆਪਸ ਵਿੱਚ ਦੋਵਾਂ ਦੇ ਵਾਰ ਚੱਲੇ ਤੇ ਦੋਵਾਂ ਦੇ ਸੀਸ ਜਿਹੜੇ ਆ ਧੜ ਤੋਂ ਅਲੱਗ ਹੋ ਗਏ। ਉੱਥੇ ਫਿਰ ਕਹਿੰਦੇ ਨੇ, ਇੱਕ ਕਵੀ ਲਿਖਦਾ ਹੈ ਕਿ ਹੋਣੀ ਕਹਿਣ ਲੱਗੀ, ਬਾਬਾ ਦੀਪ ਸਿੰਘਾ, ਤੂੰ ਪ੍ਰਣ ਕੀਤਾ ਸੀ ਮੈਂ ਆਪਣਾ ਸੀਸ ਹਰਿਮੰਦਰ ਸਾਹਿਬ ਚੜ੍ਹਾਵਾਂਗਾ ਜਾ ਕੇ, ਤੇ ਤੂੰ ਤਾਂ ਇੱਥੇ ਢੇਰੀ ਢਾਹ ਕੇ ਬਹਿ ਗਿਆ। ਚੱਲਦੇ ਜੰਗ ਦੇ ਵਿੱਚ ਕਹਿੰਦੇ ਇੱਕ ਸਿੰਘ ਕਹਿੰਦਾ, ਹੋਣੀਏ ਅਜੇ ਵੀ ਵਾਹਿਗੁਰੂ ਦੀ ਕਿਰਪਾ ਹੋ ਜਾਏ ਤੇ ਇਹ ਲੱਥੇ ਸਿਰਾਂ ਤੋਂ ਵੀ ਉੱਠ ਕੇ ਲੜ ਸਕਦੇ।
ਬਚਨ ਸਿੰਘ ਦੇ ਹੋਣੀਏ ਪੂਰੇ ਤੇ ਪੱਕੇ, ਅਸੀਂ ਫੜ ਫੜ ਜੰਮ ਲੰਘਾ ਦਈਏ ਸੂਲਾਂ ਦੇ ਨੱਕੇ, ਅੰਮ੍ਰਿਤਸਰ ਵੱਲ ਜਾਂਦਿਆਂ ਸਾਨੂੰ ਕਿਹੜਾ ਡੱਕੇ। ਪਿਆਰਿਓ, ਜੋਸ਼ ਆਇਆ, ਸਿਰ ਤਲੀ ਦੇ ਉੱਤੇ ਧਰ ਕੇ, ਖੰਡਾ ਹੱਥ ਵਿੱਚ ਫੜ ਕੇ ਤੇ ਯੁੱਧ ਦੇ ਵਿੱਚ ਫਿਰ ਜਿਵੇਂ ਆਹੂ ਲਾਹੁਣੇ ਸ਼ੁਰੂ ਕੀਤੇ। ਪਿਆਰਿਓ, ਹੁਣ ਦੁਸ਼ਮਣ ਦੇ ਵਿੱਚ ਕੰਬਣੀ ਛਿੜ ਗਈ ਕਿ ਜਿਹੜੇ ਲੱਥੇ ਸਿਰ ਨੇ ਉਹਨਾਂ ਦੇ ਨਾਲ ਕਿਵੇਂ ਲੜਿਆ ਜਾਵੇ, ਤੇ ਮੁਗਲ ਫੌਜ ਨੂੰ ਭਾਂਜ ਪੈ ਗਈ, ਅੰਮ੍ਰਿਤਸਰ ਛੱਡ ਕੇ ਨਿਕਲ ਗਏ ਔਰ ਬਾਬਾ ਦੀਪ ਸਿੰਘ ਜੀ ਚਾਟੀਵਿੰਡ ਤੱਕ ਆਪਣਾ ਸੀਸ ਲੈ ਕੇ ਪਹੁੰਚੇ। ਪਿਆਰਿਓ, ਉੱਥੋਂ ਆਪਣਾ ਸੀਸ ਹਰਿਮੰਦਰ ਸਾਹਿਬ ਵਿੱਚ, ਕਿਤਨੀ ਤਾਕਤ ਹੋਵੇਗੀ, ਕਿਤਨੇ ਵੱਡੇ ਸੂਰਮੇ ਹੋਣਗੇ ਜਿਹੜੇ 18 ਸੇਰ ਦਾ ਖੰਡਾ ਵਾਹੁਣ ਵਾਲੇ ਆਪਣਾ ਸੀਸ ਹਰਿਮੰਦਰ ਸਾਹਿਬ ਪਰਕਰਮਾ ਵਿੱਚ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਹਾਜ਼ਰ ਕੀਤਾ, ਸ਼ਹੀਦੀ ਪ੍ਰਾਪਤ ਕੀਤੀ ਔਰ ਬੇਹੁਰਮਤੀ ਵਾਸਤੇ ਲੜੇ। ਉਸ ਤੋਂ ਬਾਅਦ ਵੀ ਅਣਗਿਣਤ ਖਾਲਸਿਆਂ ਨੇ ਆਪਦੀਆਂ ਜਾਨਾਂ ਦਿੱਤੀਆਂ, ਸ਼ਹੀਦੀਆਂ ਪ੍ਰਾਪਤ ਕੀਤੀਆਂ। ਸੋ ਇਸੇ ਪਿਆਰਿਓ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਇਤਿਹਾਸ, ਜਿਨ੍ਹਾਂ ਨੇ ਆਪਣੀ ਆਹੂਤੀ ਦੇ ਕੇ ਹਰਿਮੰਦਰ ਸਾਹਿਬ ਦੀ ਬੇਹੁਰਮਤੀ ਦਾ ਬਦਲਾ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਤੇ ਇਹਨਾਂ ਦਾ ਜਨਮ ਦਿਹਾੜਾ ਹੈ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਔਰ ਸ਼ਹੀਦਾਂ ਦੇ, ਜਿਨ੍ਹਾਂ ਦੇ ਹਰ ਜਗ੍ਹਾ ਤੇ ਦਮਗਜੇ ਵੱਜਦੇ ਨੇ, ਸਤਿਗੁਰੂ ਦੀ ਕਿਰਪਾ ਦੇ ਨਾਲ ਸਦਾ ਵਾਸਤੇ ਸਾਡੇ ਹਿਰਦਿਆਂ ਦੇ ਵਿੱਚ ਉਹ ਸ਼ਹੀਦ ਵਸਦੇ ਨੇ। ਸੋ ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ।